ਥੋੜੀ ਬੋਲ ਦੇਾਂਗੇ ਪਰ ਥੋੜਾ ਪਿੱਛੇ ਹੋ ਸਾਡੇ ਬਾਸ ਬਾਸ ਯਾਰ ਐਕਟੀਵੇਟ ਨਾ ਆ ਗਿਆ ਆ ਜਾਂਦੇ ਹੋ ਰੰਧਾਵਾ ਸਾਹਿਬ ਆ ਜਾਂਦੇ ਸਭ ਤੋਂ ਪਹਿਲਾਂ ਕੀ ਜੀ ਬਾਈਕ ਹਾਂ ਰਾਜਾ ਬੜੀ ਸ਼ੌਕਤ ਕਰਨ ਵਾਲਿਆਂ ਤੇ ਬੜੇ ਨੇ ਆਇਆ ਇਹ ਨਾ ਇਹ ਇਸ ਦਰਪਨ ਦਾ ਹੁੰਦਾ ਹੈ ਜੀ ਰਾਜਪੁਰੇ ਦਾ ਨਾਤੇ ਬੈਠਾ ਰਿਹਾ ਹੈ ਜੀ ਉਹ ਆਪਣੇ ਪਿੰਡਾਂ ਦੇ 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 मीटिंग है साढ़े दस बजे च सारा अगला जो कार्यक्रम है किस तरह लड़ाई लड़नी है ਉਹ ਅਸੀਂ ਚਰਚਾ ਕਰਾਂਗੇ ਪਰ ਅਸੀਂ ਨਾਲ-ਨਾਲ ਸਾਡੀ ਮੰਗ ਹੈ ਨਾਲ-ਨਾਲ ਸਾਡੀ ਮੰਗ ਹੈ ਕਿ ਪਹਿਲਾਂ ਤਾਂ ਗਵਰਨਰ ਸਾਹਿਬ ਵਰਨਰ ਅਡਰੈਸ ਪੜ੍ਹਨ ਤੋਂ ਪਹਿਲਾਂ ਮਾਫੀ ਮੰਗਣ ਪੰਜਾਬ ਦੇ ਲੋਕਾਂ ਤੋਂ ਜਿਸ ਪ੍ਰਕਾਰ ਦਾ ਪੰਜਾਬ ਦੇ ਕਿਸਾਨਾਂ ਨਾਲ ਜੋ ਵਤੀਰਾ ਹੋਇਆ ਆ ਸ਼ੰਭੂ ਬਾਰਡਰ ਤੇ ਤੇ ਦੂਜਾ ਸਾਡਾ ਜਿਹੜਾ ਬਾਰਡਰ ਹੈਗਾ ਫਿਨੋਰੀ ਬਾਰਡਰ ਤੇ ਉਹਦੀ ਮਾਫੀ ਮੰਗਣ ਸਾਨੂੰ ਦਿੱਲੀ ਕਿਉਂ ਨਹੀਂ ਜਾਣ ਦਿੱਤਾ ਗਿਆ ਉੱਚਾ ਪਹਿਲਾ ਗਵਰਨਰ ਅਡਰੈਸ ਤੋਂ ਪੜਨ ਤੋਂ ਪਹਿਲਾਂ ਸ਼ੁਭਕਰਨ ਨੂੰ ਸ਼ਰਧਾਂਜਲੀ ਦੇਣ ਤੇ ਮਾਫੀ ਮੰਗਣ ਕਿ ਸਾਡੇ ਤੋਂ ਇਹ ਵੱੱਜਰ ਗੁਨਾਹ ਹੋਇਆ ਇੱਕ ਨੌਜਵਾਨ ਵਿਅਕਤੀ ਦੀ ਜਿਹੜੀ ਗੋਲੀ ਮਾਰ ਕੇ ਰਬੜ ਬੁਲੇਟ ਦੇ ਨਾਲ ਪੱਥਰ 'ਚ ਗੋਲੀ ਮਾਰ ਕੇ ਮੌਤ ਤੇ ਉਹਨੂੰ ਘਾਟ ਉਤਾਰ ਦਿੱਤਾ ਗਿਆ ਉਰੀ ਮਾਫੀ ਮੰਗ ਤੀਜਾ ਜਿਹੜਾ ਪ੍ਰਿੰਤਪਾਲ ਸਾਡਾ ਕਿਸਾਨ ਜਿਹੜਾ ਜ਼ੇਰੇ ਇਲਾਜ ਐ ਜਿਹਨੂੰ ਚੱਕ ਕੇ ਲੈ ਗਏ ਸੀ ਮੈਂ ਉਹਨੂੰ ਮਿਲ ਕੇ ਆਇਆ ਦੋ ਵਾਰੀ ਮੇਰੀ ਧਰਮ ਪਤਨੀ ਗਈ ਹੈ ਔਰ ਇਹ ਮੂੰਹ ਦੇ ਵਿੱਚ ਪਲੇਟਾਂ ਪਾਈਆਂ ਵੀ ਔਰ ਇੱਕ ਇੱਕ ਅੰਗ ਤੋੜਿਆ ਪਿਆ ਉਹਨੂੰ ਉਹ ਕਹਿੰਦਾ ਮੈਨੂੰ ਪੁਲਿਸ ਚੱਕ ਕੇ ਲੈ ਗਈ ਸੀ ਰੱਸਾ ਪਾ ਕੇ ਤੀਜਾ ਜਿਹੜਾ ਗੱਲ ਹੈ ਕਰਨੀ ਸੀ ਚੌਥੀ ਕਿ ਜਿਹੜੀ 0 ਐਫ ਆਈ ਆਰ ਮੁੱਖ ਮੰਤਰੀ ਸਾਹਿਬ ਨੇ ਕੱਟੀ ਹੈ ਰੰਦਾਵਾ ਸਾਹਿਬ ਨੇ ਤੁਹਾਨੂੰ ਕਹਿ ਕੇ ਆਏ ਹੋਣੇ ਠੀਕ ਹੈ ਅੱਜ ਕਿ ਜਿਹੜੀ ਜ਼ੀਰੋ ਐਫ ਆਈ ਆਰ ਕੱਟ ਕੇ ਬੇਵਕੂ ਬਣਾਇਆ ਜਿਵੇਂ ਬਗਰਾੜੀ ਦੇ ਵਿੱਚ ਜ਼ੀਰੋ ਐਫ ਆਈ ਆਰ ਕੱਟੀ ਗਈ ਸੀ ਜਦੋਂ ਕਿਸੇ ਦਾ ਨਾਂ ਹੀ ਨਹੀਂਗਾ ਉਹ ਤਿੰਨ ਕਾਗਜ਼ ਕਾਲੇ ਕੀਤੇ ਐ ਮੁੱਖ ਮੰਤਰੀ ਸਾਹਿਬ ਉਹ ਬਾਈ ਨੇਮ ਐਫ ਆਈ ਆਰ ਦਰਜ ਕਰਨ ਤੇ ਉਹਨਾਂ ਅਫਸਰਾਂ ਨੂੰ ਜਿਹੜੇ ਅਫਸਰਾਂ ਨੇ ਇਹ ਰਾਏ ਦਿੱਤੀ ਵੀ ਜ਼ੀਰੋ ਐਫ ਆਈ ਆਰ ਕੱਟ ਦਿੰਨੇ ਆ ਨਾਂ ਬਿਨਾ ਨਾਮ ਤੋਂ ਉਹਨਾਂ ਨੂੰ ਸਸਪੈਂਡ ਕਰਨ ਤੇ ਉਹਨਾਂ ਦੀ ਇਨਕੁਆਇਰੀ ਖੋਲਣ ਜ਼ੀਰੋ ਐਫ ਆਈ ਆਰ ਕੱਟਣ ਦਾ ਕੋਈ ਮਤਲਬ ਹੀ ਨਹੀਂ ਬੰਦਾ ਸੀ ਇਹ ਤਮਾਮ ਉਹ ਜਿਨ੍ਹਾਂ ਨੇ ਟਰੈਕਟਰ ਤੋੜੇ ਔਰ 100 ਤੋਂ ਵੱਧ ਕਿਸਾਨ ਜਿਹੜਾ ਸਾਡਾ ਜ਼ਖਮੀ ਪਿਆ ਹੈ ਜਿਨ੍ਹਾਂ ਦੀ ਅੱਖਾਂ ਨਿਕਲ ਗਈਆਂ ਉਹ ਪਰਚਾ ਦਰਜ ਕਿਦੋਂ ਕਰਨਗੇ ਮੁੱਖ ਮੰਤਰੀ ਪੰਜਾਬ ਅੱਜ ਸਾਡੀਆਂ ਇਹ ਤਮਾਮ ਮੰਗਾਂ ਰਹਿਣੀਆਂ ਬਾਕੀ ਜਿਹੜੀ ਡਿਸਕਸ਼ਨ ਹੈ ਪੂਰੀ ਗੱਲਬਾਤ ਜੋ ਵੀ ਫੈਸਲਾ ਹੋਊਗਾ ਉਹ ਸੀਐਲਪੀ ਦੀ ਮੀਟਿੰਗ ਚ ਹੋਊਗਾ ਲੇਕਿਨ ਅਸੀਂ ਕਿਸਾਨ ਦੀ ਲੜਾਈ ਲੜਨੀ ਹੈ ਅਸੀਂ ਮਜ਼ਦੂਰ ਦੀ ਲੜਾਈ ਲੜਨੀ ਹੈ ਜੋ ਧੱਕਾ ਤੇ ਜ਼ਿਆਸਤੀ ਕੀਤਾ ਹੈ ਔਰ ਇਹ ਅਸੀਂ ਖਿਲਾਫ ਖੜੇ ਹੋਣਾ ਤੇ ਸਾਨੂੰ ਦਿੱਲੀ ਜਾਣ ਦੇਣ ਕਿਸਾਨਾਂ ਨੂੰ ਦਿੱਲੀ ਸਾਡਾ ਦਿੱਲੀ ਦੇ ਵਾਸਤੇ ਇਸ ਦਿੱਲੀ ਨੂੰ ਤੇ ਝੰਡਾ ਲਾਲ ਕਿਲੇ ਤੇ ਲਹਿਰਾਉਣ ਵਾਸਤੇ ਸਭ ਤੋਂ ਵੱਡਾ ਯੋਗਦਾਨ ਪੰਜਾਬੀਆਂ ਨੇ ਪਾਇਆ ਜੀ ਰਾਇ ਰਾਯਾਲ ਕਿਸਾਨ ਜਥੇਬੰਦੀਆਂ ਦੇ ਸਿਰਫ ਪੌਲਿਸ ਮੈਨੂੰ ਨਹੀਂ ਅਸੀਂ ਕਿਸਾਨ ਜਥੇਬੰਦੀਆਂ ਦੇ ਤਾਂ 100% ਜੋ ਉਹਨਾਂ ਦਾ ਫੈਸਲਾ ਉਹਨਾਂ ਦੇ ਨਾਲ ਹੈ ਕਈਆਂ ਨੇ ਕੱਲ ਮੈਨੂੰ ਸਵਾਲ ਕੀਤਾ ਫਿਰ ਪੋਸਟਮਾਰਟਮ ਹੋ ਗਿਆ ਅੰਤਿਮ ਸੰਸਕਾਰ ਹੋ ਗਿਆ ਕੀ ਕਰੇ ਕਿਸਾਨ ਦਾ ਮਾਂ-ਬਾਪ ਅੱਖਾਂ ਦਿਨਾਂ ਤੋਂ লাশ ਪਈ ਹੈ ਇੱਕ ਮਿੰਟ ਕਿ 9:11 ਵਜੇ ਐਫ ਆਈ ਆਰ ਹੁੰਦੀ ਆ ਤੇ 11 ਵਜੇ ਜਿਹੜੀ ਐਡਵਾਈਜ਼ਰੀ ਹੈ ਹੈਲਥ ਡਿਪਾਰਟਮੈਂਟ ਦੀ ਉਹ ਆਕੇ ਸਨਸੈਟਿੰਗ ਤੋਂ ਬਾਅਦ ਜਦੋਂ ਸੂਰਜ ਡੁੱਬ ਜਾਂਦਾ ਉਹਦੇ ਬਾਅਦ ਇਹ ਪੋਸਟਮਾਰਟਮ ਨਹੀਂ ਹੁੰਦਾ ਐਡੀ ਕੀ ਕਾਲੀ ਸੀ ਜਿਹੜੀ 15 ਮਿੰਟ ਦੇ ਵਿੱਚ ਇਹਨਾਂ ਨੇ ਉਹਦਾ ਪੋਸਟਮਾਰਟਮ ਵੀ ਕਰ ਦਿੱਤਾ ਐਡੀ ਕੀ ਕਾਲੀ ਸੀ ਕਿ ਪੌਣੇ 11 ਵਜੇ ਹਾਈ ਕੋਰਟ 'ਚ ਕੱਲ ਕੇਸ ਲੱਗਾ ਪਰਸੋਂ ਸ਼ਾਮ ਨੂੰ ਪੌਣੇ 11 ਵਜੇ ਇਹਨਾਂ ਨੇ ਐਫ ਆਈ ਆਰ ਕਰਕੇ ਤੇ 11 ਵਜੇ ਪੋਸਟਮਾਰਟਮ ਕਰ ਦਿੱਤਾ ਤੇ ਜੀਰੋ ਜਿਹੜੀ ਕੀਤੀ ਆ ਜਿਵੇਂ ਪ੍ਰਧਾਨ ਜੀ ਨੇ ਕਿਹਾ ਕਿ ਉੱਥੇ ਇੰਨੇ ਟਰੈਕਟਰ ਤੋੜੇ ਨੇ ਜੇ ਉਹਨਾਂ ਦੇ ਟਰੈਕਟਰ ਅੱਜ ਡੀਐਸਪੀ ਦੀ ਸਟੇਟਮੈਂਟ ਉੱਥੋਂ ਦੇ ਦੀ ਹਰਿਆਣੇ ਦੀ ਕਿ ਅਸੀਂ ਡਰੋਨ ਦੇ ਰਾਹੀਂ ਬੰਦੇ ਚੈੱਕ ਕੀਤੇ ਨੇ ਜਿਹੜੇ ਬੰਦਿਆਂ ਨੇ ਉੱਥੇ ਦੇਖੇ ਗਏ ਨੇ ਉਹਨਾਂ ਦੇ ਪਾਸਪੋਰਟ ਰੱਦ ਕੀਤੇ ਜਾਣਗੇ ਕੀ ਗੱਲ ਇਹ ਪਾਕਿਸਤਾਨ ਤੋਂ ਆਏ ਨੇ ਜਾਂ ਕੋਈ ਚਾਈਨਾ ਬਾਰਡਰ ਤੋਂ ਆ ਗਏ ਨੇ ਜਿਹੜੇ ਪੰਜਾਬੀ ਨੇ ਇਹਨਾਂ ਨੂੰ ਭੁੱਲ ਗਿਆ ਕਿ 80% ਜੇ ਅੱਜ ਹਿੰਦੁਸਤਾਨ ਦੇ ਵਿੱਚ ਯੋਗਦਾਨ ਆ ਆਜ਼ਾਦੀ ਚੋਂ ਤੇ ਪੰਜਾਬੀਆਂ ਦਾ ਇਕੱਲੇ ਸਿੱਖਾਂ ਦਾ ਕਿਸਾਨਾਂ ਦਾ ਨਹੀਂ ਪੂਰੇ ਪੰਜਾਬੀਆਂ ਦਾ ਜੋ ਯੋਗਦਾਨ ਹੈ ਗੁਰਪੁਰਪੁਰ ਸੈਦਾ ਲਾਲਾ ਲਾਜਪੁਰ ਤਰਾਏ ਨੂੰ ਜਿਹਨੇ ਡਾਂਗਾ ਖਾ ਕੇ ਆਪਣੀ ਸ਼ਹਾਦਤ ਦਿੱਤੀ ਤੇ ਇਹਦੇ ਵਿੱਚ ਜਿਹੜਿਆਂ ਬੰਦਿਆਂ ਨੇ ਟਰੈਕਟਰ ਤੋੜੇ ਨੇ ਇਹਨਾਂ ਨੇ ਵੀ ਇਹਨਾਂ ਕੋਲ ਵੀਡੀਓਜ਼ ਆਈ ਹੋਣਗੇ ਉਹਨਾਂ ਪੁਲਿਸ ਮੁਲਾਜ਼ਮਾਂ ਦੇ ਉੱਤੇ ਹਰਿਆਣਾ ਦੇ ਉੱਤੇ ਇਮੀਡੀਏਟਲੀ ਐਫ ਆਈ ਆਰ ਹੋਣੀ ਚਾਹੀਦੀ ਹੈ ਅੱਛਾ ਮਸਲਾ ਕਿਹੜੇ ਮਸਲੇ ਕਿੱਥੇ ਟੇਕ ਅਪ ਕਰਨਾ ਚਾਹੀਦਾ ਹੈ ਪਾਸਪੋਰਟ ਵਾਲਾ ਤੁਸੀਂ ਕਹਿ ਰਹੇ ਹੋ ਹਰਿਆਣਾ ਸਰਕਾਰ ਕੋਲ ਇਹ ਵਿਧਾਨ ਸਭਾ ਨੂੰ ਪਹਿਲਾਂ ਕਰਾਂਗੇ ਫਿਰ